ਆ ਸੱਲ ਨੇ ਬੀਬੀ ਆਈਏ ਮਤਲਬ ਲੁਧਿਆਣੇ ਤੋਂ ਆ ਬੀਬੀ ਆਈਏ ਲੁਧਿਆਣੇ ਤੋਂ ਤੇ ਕਹਿੰਦੀ ਮੇਰੇ ਘਰ ਵਾਲੇ ਨੇ 5 ਬਿਆਹ ਕਰਾ ਲਿਖੇ ਨੇ ਫੋਟੋਆਂ ਲਈ ਹਾਂ 5 ਬਿਆਹ ਜੀ ਆ 5 ਬਿਆਹ ਚਲੋ ਕੁੜੀ ਨੂੰ 5 ਤੋਂ ਵੀ ਉੱਪਰ ਵਿਆਹ ਕਰਾਏ ਨੇ ਤੇ ਜਦੋਂ ਬੱਚਾ ਪੈਦਾ ਹੋ ਜਾਂਦਾ ਛੱਡ ਦਿੰਦਾ ਜਨਾਨੀ ਤੇ ਕਹਿੰਦਾ ਕੋਨੂੰ ਮੇਰਾ ਕੁਛ ਨਹੀਂ ਕਰਦਾ ਇਸ ਟਾਈਮ ਪੀਓ ਆ ਲੁਧਿਆਣੇ ਦੇ ਵਿੱਚ ਫਿਰ ਵੀ ਪੁਲਿਸ ਕੁਛ ਨਹੀਂ ਕਰ ਰਹੀ ਪੀਓ ਕਰਾਰ ਦੇ ਰੱਖਿਆ ਹਾਂਜੀ ਪੀਓ ਕਰਾਰ ਆ ਦੋ ਕੇਸ ਚੱਲਦੇ ਆ ਉਹਦੇ ਤੇ ਮੇਰੇ ਜਿਹੜੀ ਕੰਪਲੀਟ ਆ ਜਾਂਦੀ ਉਹ ਵੱਖਰੀਆਂ ਕਹਿ ਦਿੰਦੇ ਤੂੰ ਪਹਿਲਾਂ ਸਾਫ਼ ਪੈਂਦੀ ਸੀ ਚਲੋ ਮੈਂ ਪਹਿਲਾਂ ਜਦੋਂ ਕਰ ਬਸਾਉਣ ਲਈ ਬਹੁਤ ਕੁਝ ਕਰਦੀ ਸੀ ਪਰ ਜਦੋਂ ਉਹ ਨਹੀਂ ਸੁਧਰਿਆ ਹੁਣ ਮੈਂ ਜਦ ਇਨੀ ਕਹਿਣ ਦੇ ਜਾ ਜੋ ਮਰਜ਼ੀ ਕਰ ਲੋ ਅਸੀਂ ਨਹੀਂ ਕੁਝ ਕਰ ਸਕਦੇ ਹਾਂਡੇ ਪੱਤਰਕਾਰਾਂ ਨੂੰ ਇਤਿਹਾਸ ਪੜ ਲੈਣਾ ਚਾਹੀਦਾ ਹੈ ਉਹ ਬੀਬੀ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਗਾਗਨ ਸਿੱਧੂ ਉਹ ਮਤਲਬ ਤੁਸੀਂ ਆਪਦਾ ਇਤਿਹਾਸ ਪੜੋ ਇਹਦੀਆਂ ਕਿਤਾਬਾਂ ਪੜੋ ਸਾਡੇ ਇਤਿਹਾਸ ਦੀਆਂ ਤੁਹਾਨੂੰ ਬੇਪਤਾ ਲੱਗੂ ਵੀ ਕਿਹਨੇ ਕਿਤਾਬ ਦਿੱਤਾ ਨਿੰਗ ਸਿੰਘਾਂ ਨੂੰ ਨਿੰਗ ਸਿੰਘ ਕੀ ਕਰ ਦੇਉਂਗੇ ਨੇ ਕੀ ਅੱਜ ਫਿਰ ਕਿਸ਼ਨ ਘੜਾ ਆਇਓਗੇ ਕਿੰਨੇ ਇੱਕ ਮਸਲੇ ਆ ਰਹੇ ਨੇ ਕੀ ਕਹਿਣਾ ਚਾਹੁੰਦੇ ਹੋ ਮਸਲੇ ਤਾਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਸਲੇ ਤਾਂ ਦਿਨ ਰਾਤ ਇੱਕ ਹੋ ਰਹੀ ਐ ਤੇ ਕਈ ਵਾਰੀ ਦਾ ਰੋਟੀ ਖਾਂਦੇ ਖਾਂਦੇ ਵੀ ਫੋਨ ਚੱਕਣਾ ਪੈਂਦਾ ਵੀ ਯਾਰ ਅਗਲਾ ਪਤਾ ਨਹੀਂ ਕਿੱਥੋਂ ਕਿੱਥੋਂ ਫੋਨ ਕਰਦਾ ਦੂਜੀ ਜਿਹੜੇ ਆਹਾ ਸਾਡੇ ਪੱਤਰਕਾਰ ਸਾਡੀ ਇੱਕ ਭੈਣ ਐ ਉਹਨੂੰ ਪਹਿਲਾਂ ਪੜਤਾਲ ਕਰ ਲੈਣੀ ਚਾਹੀਦੀ ਐ ਜਿਹੜੀ ਉਹ ਕਹਿ ਰਹੀ ਐ ਬਿੰਨ ਸਿੰਘਾਂ ਨੂੰ ਕਿਹੜੇ ਖਿਤਾਬ ਦਿੰਦਾ ਐ ਬਿੰਨ ਸਿੰਘਾਂ ਨੂੰ ਬੀਬੀ ਤੁਹਾਡੇ ਸਿਰ ਤੇ ਆ ਚੁੰਨੀਆਂ ਨਹੀਂ ਰਹਿਣੀਆਂ ਦੀਆਂ ਇਹ ਛੋਡਾ ਇੱਥੇ ਸਾਰੇ ਮੁਸਲਮਾਨ ਦੇਸ਼ ਹੁੰਦਾ ਏ ਜੇ ਸਾਨੂੰ ਨਾਂ ਖਿਤਾਬ ਦਿੱਤਾ ਹੁੰਦਾ ਉਹ ਤੈਨੂੰ ਦੱਸ ਦਿੰਨੇ ਆ ਵੀ ਸਾਨੂੰ ਕਿਹਨੇ ਖਿਤਾਬ ਦਿੱਤਾ ਸਾਨੂੰ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਾਨੂੰ ਖਿਤਾਬ ਦਿੱਤਾ ਵੀ ਜਦੋਂ ਆਤਾ ਆਜੇ ਕਿ ਨਾ ਗਰੀਬ ਗੁਰਬੇ ਤੇ ਜ਼ੁਲਮ ਹੋ ਜੇ ਤਾਂ ਉਦੋਂ ਫਿਰ ਇਹ ਖਾਲਸਾ ਮਤਲਬ ਚੱਲ ਨਹੀਂ ਸਕਦਾ ਇਹ ਲੋਕਾਂ ਦੀਆਂ ਮਤਲਬ ਇੰਨੀਆਂ ਬਰਿਆਦਾਂ ਸਾਡੇ ਕੋਲੇ ਅਸੀਂ ਕੋਈ ਉ ਨਹੀਂ ਆਉਂਦੇ ਆ ਸਾਡੇ ਕੋਲੇ ਐਪੀਡੈਂਟ ਲੈ ਕੇ ਆਉਂਦੇ ਨੇ ਇਦੇ ਵਿੱਚ ਸਰਕਾਰੀ ਵਕੀਲਾਂ ਦੀਆਂ ਮੋਹਰਾਂ ਲੱਗੀਆਂ ਹੋਈਆਂ ਨੇ ਐਫੀਡਵਿਟ ਲੈਣੀਆਂ ਹੋਈਆਂ ਨੇ ਸਾਰਿਆਂ ਤੋਂ ਆਹ ਦੇਖੋ ਆ ਲੈਣੇ ਅਸੀਂ ਇਲੇ ਵਿੱਚ ਸਟਾਮ ਲੱਗਿਆ ਹੋਇਆ ਅਗਲੇ ਦਾ ਆਧਾਰ ਕਾਰਡ ਲੱਗਿਆ ਹੋਇਆ ਅਸੀਂ ਅਗਲੇ ਕੋਲੇ ਨਹੀਂ ਜਾਂਦੇ ਅਗਲੇ ਸਾਡੇ ਕੋਲੇ ਚੱਲ ਕੇ ਆਉਂਦੇ ਨੇ ਜੇ ਅਸੀਂ ਦੁੱਖ ਨਾ ਮਾਰਦੇ ਤਾਂ ਚੱਲ ਕੇ ਆਉਂਦੇ ਨੇ ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ ਪੰਜਾਬ ਦੇ ਪ੍ਰਸ਼ਾਸਨ ਨੂੰ ਡੀਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਆ ਤੀਆਂ ਪਹਿਣਾ ਤੇ ਨਹੀਂ ਦੇਖੋ ਕੱਲੇ ਰੁਪਈਏ ਲੈ ਕੇ ਨਾ ਮਤਲਬ ਉਹ ਕਰਿਆ ਕਰੋ ਕਰਿਆ ਕਰਨੋ ਤਾਂ ਇੱਕ ਪੱਖ ਜਿਨਾ ਖੜਨ ਦੀ ਲੋੜ ਤਾਂ ਅਸੀਂ ਜਾਂਚ ਪੜਤਾਲ ਕਰਕੇ ਉੱਥੇ ਦੇ ਸਰਪੰਚਾਂ ਨੂੰ ਦੋ ਸਰਪੰਚਾਂ ਨੂੰ ਤਲਾਹ ਕਰਕੇ ਮੈਂਬਰਾਂ ਨੂੰ ਤਲਾਹ ਕਰਕੇ ਅਸੀਂ ਫੇਰ ਪੂਰੀ ਪੜਤਾਲ ਕਰਕੇ ਫੇਰ ਜਾ ਕੇ ਅਸੀਂ ਉੱਥੇ ਗੱਲ ਕਰਦੇ ਆ ਇਹ ਪਹਿਲਾਂ ਸ਼ਾਨਮੀਨ ਕਰਿਆ ਕਰੋ ਵੀ ਇੱਥੇ ਹੈ ਕੀ ਹੈ ਪਰ ਤੁਸੀਂ ਅੰਨੇ ਸੇ ਤੁਸੀਂ ਕਹਿੰਦੇ ਨੰਗਾ ਸੰਗਾ ਨੂੰ ਕੀਨੇ ਖਿਤਾਬ ਦਿੱਤਾ ਇਹ ਖਿਤਾਬ ਉਦੋਂ ਦਿੱਤਾ ਜਾਂਦਾ ਜਦੋਂ ਜ਼ੁਲਮ ਦੀ ਆਤ ਆ ਜਾਂਦੀ ਹੈ ਅੱਜ ਦੇਖੋ ਕੀ ਹੋ ਰਿਹਾ ਹੈ ਅੱਜ ਤਿੰਨ ਤਿੰਨ ਬੱਚਿਆਂ ਨੂੰ ਛੱਡ ਕੇ ਹੋਰ ਦੋ ਦੋ ਬੱਚਿਆਂ ਨੂੰ ਹੋਰ ਰੱਖ ਲਜ ਨੇ ਆ ਸਾਡੇ ਵਿੱਚ ਬੀਬੀ ਆਈ ਹੈ ਮਤਲਬ ਲੁਧਿਆਣੇ ਤੋਂ ਆ ਬੀਬੀ ਆਈ ਹੈ ਲੁਧਿਆਣੇ ਤੋਂ ਬੇ ਤੇ ਕਹਿੰਦੀ ਮੇਰੇ ਘਰ ਵਾਲੇ ਨੇ ਪੰਜ ਵਿਆਹ ਕਰਾ ਲਖੇ ਨੇ ਫੋਟੋਆਂ ਲਈ ਹਾਂ ਪੰਜ ਵਿਆਹ ਜੀ ਆ ਪੰਜ ਵਿਆਹ ਪੁੱਛ ਲੋ ਕੁੜੀ ਨੂੰ ਪੰਜ ਤੋਂ ਵੀ ਉੱਪਰ ਵਿਆਹ ਕਰਾਏ ਨੇ ਜਦੋਂ ਬੱਚਾ ਪੈਦਾ ਹੋ ਜਾਂਦਾ ਛੱਡ ਦਿੰਦਾ ਜਨਾਨੀ ਤੇ ਕਹਿ ਰਹੇ ਨੋ ਕੋਈ ਮੇਰਾ ਕੁਛ ਨਹੀਂ ਕਰਦਾ ਇਸ ਟਾਈਮ ਪੀਓ ਆ ਲੁਧਿਆਣੇ ਦੇ ਵਿੱਚ ਫਿਰ ਵੀ ਪੁਲਿਸ ਕੁਛ ਨਹੀਂ ਕਰ ਰਹੀ ਪੀਓ ਕਰਾਰ ਦੇ ਰੱਖਿਆ ਹਾਂਜੀ ਪੀਓ ਕਰਾਰਾ ਦੋ ਕੇਸ ਚੱਲਦੇ ਆ ਉਹਦੇ ਤੇ ਮੇਰੇ ਜਿਹੜੀ ਕੰਪਲੀਟਾ ਜਾਂਦੀ ਆ ਉਹ ਵੱਖਰੀ ਆ ਕਹਿ ਦਿੰਦੇ ਤੂੰ ਪਹਿਲਾਂ ਸਾਫ ਪੈਂਦੀ ਸੀ ਚਲੋ ਮੈਂ ਪਹਿਲਾਂ ਜਦੋਂ ਘਰ ਬਸਾਉਣ ਲਈ ਬਹੁਤ ਕੁਛ ਕਰਦੀ ਸੀ ਪਰ ਜਦੋਂ ਨਹੀਂ ਸੁਧਰਿਆ ਹੁਣ ਮੈਂ ਜਦੋਂ ਨਹੀਂ ਕਹਿਣ ਦੇ ਜੋ ਮਰਜ਼ੀ ਕਰ ਲੋ ਅਸੀਂ ਨਹੀਂ ਕੁਛ ਕਰ ਸਕਦੇ ਇੱਥੇ ਮਰਜ਼ੀ ਜਾਓ ਪੰਜ ਬੇਹਾਂ ਦੇ ਸਬੂਤ ਹੈਗੇ ਨੇ ਤੁਹਾਡੇ ਕੋਲੇ ਜੀ ਮੇਰੇ ਕੋਲ ਸਾਰੇ ਪਰੂਪ ਆਏ ਨੇ ਸਾਰੇ ਔਰ ਇਹ ਮਾਡਲ ਟਾਉਨ ਵਾਲਿਆਂ ਕੋਲ ਵੀ ਕਈ ਪ੍ਰੂਪ ਗਏ ਹੋਏ ਨੇ ਆ ਦੇਖ ਸਕਦੇ ਯੋ ਕਿੱਸੇ ਹੁਣ ਬਾਬੇ ਨਾ ਖੜਨ ਨਾ ਯਾਰ ਇਹਨਾਂ ਨੂੰ ਅਧਿਕਾਰ ਫਿਰ ਨਾਂ ਕਿਵੇਂ ਦਿੱਤਾ ਜਦੋਂ ਅਮਿਤ ਸ਼ਾਹ ਡਾਲੀ ਵਰਗੇ ਨੂੰ ਡੱਕਰੇ ਸੀ ਉਦੋਂ ਨਹੀਂ ਕਹਿਆ ਵੀ ਅਧਿਕਾਰ ਕਿਹਨੇ ਦਿੱਤਾ ਸਾਨੂੰ ਅੰਗਰੇਜ਼ਾਂ ਨੂੰ ਭਜਾਇਆ ਜਕਰੀਆ ਖਾਂ ਵਰਗੇ ਨਾਲ ਬੰਦ-ਬੰਦ ਆਪਣਾ ਬੱਚਿਆਂ ਦੇ ਟੋਖੜੇ ਕਰਕੇ ਹਾਰਪ ਵਾਲੇ ਉਦੋਂ ਅਧਿਕਾਰ ਕਿਹਨੇ ਦਿੱਤਾ ਤੀ ਕਮਾਲ ਹੋ ਗਈ ਯਾਰ ਪੱਤਰਕਾਰ ਹੀ ਪੁੱਛੀ ਜਾਂਦੇ ਨੇ ਸਾਨੂੰ ਅਧਿਕਾਰ ਕਿਹਨੇ ਦਿੱਤਾ ਹਾਂਜੀ ਇਹ ਪੱਤਰਕਾਰਾਂ ਨੂੰ ਇਤਿਹਾਸ ਪੜ ਲੈਣਾ ਚਾਹੀਦਾ ਉਹ ਬੀਬੀ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਗਾਗਨ ਸਿੱਧੂ ਉਹ ਮਤਲਬ ਤੁਸੀਂ ਆਪਦਾ ਇਤਿਹਾਸ ਪੜੋ ਇਹਦੀਆਂ ਕਿਤਾਬਾਂ ਪੜੋ ਸਾਡੇ ਇਤਿਹਾਸ ਦੀਆਂ ਤਾਨੂੰ ਬੇਪਤਾ ਲੱਗੂ ਵੀ ਕਿਹਨੇ ਖਤਾਰ ਦਿੱਤਾ ਨਿੰਗਸੰਗਾ ਨੂੰ ਨਿੰਗਸੰ ਕੀ ਕਰਦੇ ਨੇ ਨਿੰਗਸੰ ਕਹੇ ਜੇ ਆਉਂਦੇ ਨੇ ਇਹ ਮਤਲਬ ਪਹਿਲਾਂ ਇਹਦਾ ਮਦਰ ਉਸ ਨਾਲ ਵੀ ਝਗੜਾ ਹੋ ਕੇ ਆਇਆ ਮਨਿੰਦਰ ਸਿੱਧੂ ਨਾਲ ਉਦੋਂ ਵੀ ਪਰਚਾ ਤੱਕ ਗੱਲ ਗਈ ਹੈ ਬੀਬੀ ਇਸ ਗੱਲ ਨੂੰ ਕਿਨਾ ਪਹਿਲਾਂ ਪੜਤਾਲ ਜਾਂਚ ਕਰਕੇ ਫੇਰ ਗੱਲ ਕਰਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਜੀ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਰ ਬਾਂਖਰਬਾ ਤਰਨਤਲ ਅਸੀਂ ਚੰਡੀਗੜ੍ਹ ਮੋਹਾਲੀ ਤੋਂ ਬੋਲਦੇ ਆਂ ਜੀ ਬਾਬਾ ਰਾਜਾ ਰਾਜਸੂਦ ਬਾਬਾ ਸ਼ੇਰ ਸਿੰਘ ਜਹੇਦਾਰ ਬਾਬਾ ਚੜ੍ਹ ਸਿੰਘ ਲੋਕੀ ਦਲ ਪੰਥ ਦਾ ਅਸੀਂ ਝੀਆਂ ਵਸਾਉਣੇ ਆ ਜੀ ਸਾਨੂੰ ਝੀਆਂ ਵਸਾਉਂਦੇ ਨੂੰ ਵੀ ਲੋਕ ਮਾੜਾ ਦੱਸਦੇ ਨੇ ਅਸੀਂ ਕਿਹੜਾ ਪਿੰਡ ਦੀ ਟੋਲੀ ਨਹੀਂ ਨਹੀਂ ਢੰਡੋਲੀ ਢੰਡੋਲੀ ਜਾਏ ਜੀ ਅਸੀਂ ਉਹ ਕੁੜੀ ਸਾਡੇ ਕੋਲ ਆਈ ਮਸਲਾ ਲੈ ਕੇ ਅਸੀਂ ਮੈਂਬਰਾਂ ਪੰਚਾਇਤਾਂ ਨੂੰ ਪੁੱਛਿਆ ਜਾ ਕੇ ਅਸੀਂ ਕੀ ਦਾ ਹੱਕ ਹੈ ਉਹ ਕਹਿੰ ਲੈ ਕੇ ਕੁੜੀ ਦੇ ਹੱਕ 'ਚ ਬੋਲੇ ਜਲੀਲ ਵੀ ਕੁੜੀ ਦੇ ਹੱਕ 'ਚ ਹੈ ਤੇ ਉਹਨਾਂ ਨੇ ਧੱਕਾ ਕੀਤਾ ਤਾਲੇ ਤੋੜੇ ਉਹ ਕੁੜੀ ਨੇ ਸਾਡਾ ਲਿਹਾਗ ਸੰਗਤ ਕੰਨੀ ਨੇੜੇ ਲੱਗਿਆ ਦੂਰ ਖੜੇ ਰਹੇ ਉਹ ਬੀਬੀ ਜਿਹੜੀ ਮਾਤਾ ਕੱਢੀ ਆ ਉਹਨਾਂ ਨੇ ਉਹ ਕੁੜੀ ਨੇ ਮੂਹ ਨੇ ਕੱਢਿਆ ਜਿਹੜਾ ਉਹ ਮੁੰਡਾ ਫੌਜੀ ਹੈ ਇਹਨਾਂ ਦੇ ਧੱਕੋ ਧੱਕੀ ਨਾਲ ਉਹਨੂੰ ਲੀਲ ਪਾ ਰਹੇ ਆ 85 ਸਾਲ ਦੀ ਬੁੜੀ ਦੇ ਆਪਾਂ ਹੱਥ ਲਾਵਾਂਗੇ ਉਹਨੂੰ ਧੱਕੇ ਨਾਲ ਲੀਲ ਪਾਏ ਨੇ ਮੇਰੇ ਹਿਸਾਬ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ